ਹਾਂ ਵੀ ਦੋਸਤੋ, ਅਸੀਂ SKM ਵੱਲੋਂ ਸ਼ੁਰੂ ਤੇ ਲੱਗੇ ਹੋਏ ਹਾਂ ਇਸ ਗੱਲ 'ਚ ਵੀ ਏਕਤਾ ਹੋ ਕੇ ਮੋਰਚਾ ਸਾਂਝੇ ਤੌਰ ਤੇ ਲੜਿਆ ਜਾ ਸਕੇ, ਤਾਂ ਕਿ dallewal ਸਾਹਿਬ ਦੀ ਜਿਸ ਤਰ੍ਹਾਂ ਦੀ ਕ੍ਰਿਟੀਕਲ ਸਥਿਤੀ ਹੈ, ਉਹਨਾਂ ਨੂੰ ਬਚਾਇਆ ਜਾ ਸਕੇ ਔਰ ਇਹਦਾ ਕੋਈ ਠੀਕ ਨਤੀਜਾ ਨਿਕਲੇ। ਤੇ ਅੱਜ ਵੀ ਲੰਬਾ ਸਮਾਂ ਡਿਸਕਸ਼ਨ ਹੋਈ ਹੈ। ਅਸੀਂ ਉਹਨਾਂ ਨਾਲ ਵਿਚਾਰ ਚਰਚਾ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਮਿਨੀਮਮ ਏਕਤਾ ਤੇ ਅਸੀਂ ਇਕੱਠੇ ਹੋਈਏ। ਅਸੀਂ ਇਹਦੇ ਲਈ ਹਾਮੀ ਭਰੀ ਹੈ ਔਰ ਅਸੀਂ ਅੱਗੋਂ ਵੀ ਇਹਦੇ ਤੇ ਜਾਰੀ ਰੱਖਾਂਗੇ ਏਕਤਾ ਦੇ ਯਤਨ। ਪਰ 26 ਔਰ 20 ਤਾਰੀਖ ਦੇ ਸਾਡੇ ਪ੍ਰੋਗਰਾਮ ਜਿਸ ਤਰ੍ਹਾਂ ਪਹਿਲਾਂ ਡਿਕਲੇਅਰ ਕੀਤੇ ਹੋਏ ਨੇ, ਟਰੈਕਟਰ ਮਾਰਚ ਤੇ ਪਾਰਲੀਮੈਂਟ ਦੇ ਮੈਂਬਰ ਸਾਹਿਬਾਨ ਨੂੰ ਜਿਹੜੇ ਜਾ ਕੇ ਉਹਨਾਂ ਦੇ ਘਰਾਂ ਅੱਗੇ ਧਰਨੇ ਦੇਣੇ ਨੇ, ਮੈਮੋਰੰਡਮ ਦੇਣੇ ਆ, ਉਹ ਐਜ਼ it is ਜਾਰੀ ਰਹਿਣਗੇ। ਤੇ ਜੋ ਕੁਝ ਅੱਜ ਦੀ meeting ਵਿੱਚ ਹੋਇਆ, ਅਸੀਂ ਜਿਹੜੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦੀ ਸਾਡੀ ਜਨਰਲ ਬਾਡੀ meeting ਹੈ ਦਿੱਲੀ 24 ਤਾਰੀਖ ਨੂੰ, ਉਹਦੇ 'ਚ ਸਾਰੀ ਜੋ ਚਰਚਾ ਹੋਈ ਉਹ ਰੱਖਾਂਗੇ ਔਰ ਉਹ ਤੋਂ ਬਾਅਦ ਫਿਰ ਇਹਨਾਂ ਨਾਲ ਅੱਗੇ ਤਾਲਮੇਲ ਕਰਾਂਗੇ।
Rajewal ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਲੰਮੀ meeting ਤੋਂ ਬਾਅਦ ਇਸ ਸਿੱਟੇ ਤੇ ਪਹੁੰਚੇ ਹਾਂ ਅਸੀਂ ਵੀ ਮਿਨੀਮਮ ਏਕਤਾ ਵਾਸਤੇ ਯਤਨ ਜਾਰੀ ਰੱਖਾਂਗੇ। ਦੋ ਵਿਚਾਰ ਨੇ, ਇੱਕ ਮਤਲਬ ਉਹਨਾਂ ਦੀਆਂ 12 ਮੰਗਾਂ ਤੇ ਉਹ ਪਹਿਲਾਂ ਲੜਾਈ ਲੜ ਰਹੇ ਨੇ, ਜਿਹੜੀਆਂ ਦਿੱਲੀ ਮੋਰਚੇ ਦੀਆਂ ਮੰਗਾਂ ਰਹਿੰਦੀਆਂ ਨੇ ਉਹਨਾਂ ਤੇ ਸਾਡੀ ਵੀ ਸਹਿਮਤੀ ਹੈ, ਅਸੀਂ ਵੀ ਲੜ ਰਹੇ ਹਾਂ ਆਪਣੇ ਤੌਰ ਤੇ, ਉਹ ਮੋਰਚਿਆਂ ਦੇ ਵਿੱਚ ਵੀ ਰੱਖੀਆਂ ਹੋਈਆਂ ਨੇ। ਉਹਨਾਂ ਦੇ ਮੋਰਚਿਆਂ ਦੌਰਾਨ 25 ਨਵੰਬਰ ਨੂੰ ਮੇਰੇ ਖਿਆਲ 2024 ਦੇ ਵਿੱਚ ਜਿਹੜਾ ਇਹ ਖੇਤੀ ਨੀਤੀ ਖਰੜਾ ਆਇਆ ਹੈ, ਉਹ ਉਹਨਾਂ 12 ਮੰਗਾਂ ਦੇ ਵਿੱਚ ਐਡ ਨਹੀਂ। ਉਹ ਜਾਣੀ ਅਸੀਂ ਇਹ ਸਮਝਦੇ ਹਾਂ ਵੀ ਉਹ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਆ ਗਈ ਉਹ ਗੱਲ ਵੀ ਉਹ ਜਿਹੜੇ ਕਾਲੇ ਕਾਨੂੰਨ ਤਿੰਨ ਆਪਾਂ 2021 ਦੇ ਵਿੱਚ ਵਾਪਸ ਮੁੜੇ ਸੀ ਵੀ ਉਹ ਮੁੜ ਕੇ ਦੁਬਾਰੇ ਆ ਗਏ। ਅਸੀਂ ਐਂ ਸਮਝਦੇ ਹਾਂ SKM ਦੇ ਵਿੱਚ ਉਹ ਸਾਥੀਆਂ ਨਾਲ ਸਾਂਝੀ ਕੀਤੀ, ਉਹਦੇ ਵਿੱਚ ਉਹਨੂੰ ਕਿੱਥੇ ਜਗ੍ਹਾ ਦਿੰਦੇ ਨੇ ਉਹਨਾਂ ਤੇ ਉਹਨੇ ਵੀ ਅਜੇ ਵਿਚਾਰਨਾ ਹੈ। ਤੇ ਇੱਧਰ ਅਸੀਂ ਵੀ ਵਿਚਾਰਨਾ ਹੈ ਵੀ SKM ਦੇ ਵਿੱਚ ਜਿਹੜੀ ਅੱਜ ਦੀ ਸਥਿਤੀ ਦੇ ਵਿੱਚ ਸਾਡੀ ਅੰਦਰ ਚਰਚਾ ਹੋਈ ਹੈ, ਅਸੀਂ ਇਹਦੇ ਤੇ ਆਪਦਾ ਟਾਈਮ ਲੈ ਕੇ ਅਸੀਂ SKM ਦੀ meeting 'ਚ ਰੱਖਾਂਗੇ ਵੀ ਕਿਹੜੀਆਂ ਕਿਹੜੀਆਂ ਗੱਲਾਂ ਆਈਆਂ ਨੇ, ਕਿੱਥੇ ਗੱਲ ਖੜੀ ਹੈ। ਉਹ ਸਾਰੀ ਸਥਿਤੀ ਦੇ ਵਾਸਤੇ ਸਾਡੇ ਵਾਸਤੇ ਵੀ ਇਹ ਸਵਾਲ ਹੈ। ਇਸ ਕਰਕੇ ਅਸੀਂ ਇਹ
ਏਕਤਾ ਮਤੇ
ਏਕਤਾ ਮਤਾ ਜਿਹੜਾ ਮੋਗੇ ਵਾਲਾ ਪੜਿਆ ਸੀ, ਉਹਦੇ ਵਿੱਚ ਹੀ ਮਤਲਬ ਉਹ ਖਰੜਾ ਜਿਹੜਾ ਪਾਇਆ ਅਸੀਂ, 8 ਮੰਗਾਂ ਪਾਈਆਂ ਨੇ, ਉਹ ਏਕਤਾ ਮਤਾ ਦੀ ਕਾਪੀ ਸਾਥੀਆਂ ਨੂੰ ਦਿੱਤੀ ਹੋਈ ਹੈ। ਉਹ ਮਤਲਬ ਕੁਛ ਉਹਨਾਂ ਦੇ ਵਿੱਚ ਵੀ ਜੇ ਸਾਰੇ ਮੋਰਚਿਆਂ ਦੇ ਵਿੱਚ ਉਹਨਾਂ ਨੇ ਵੀ ਵਿਚਾਰ ਚਰਚਾ ਕਰਨੀ ਹੈ। ਇਸ ਕਰਕੇ ਕੁਝ ਗੱਲਾਂ ਹੈਗੀਆਂ ਨੇ, ਧਿਆਨ ਮੰਗਦੀਆਂ ਨੇ, ਉਹ ਸਮਾਂ ਵੀ ਮੰਗਦੀਆਂ ਨੇ। ਦੋ ਐਕਸ਼ਨਾਂ ਦਾ ਐਲਾਨ rajewal ਸਾਹਿਬ ਨੇ ਕੀਤਾ, ਇੱਕ 20, ਮਤਲਬ 20 ਤਰੀਕ ਨੂੰ, ਯਾਨੀ ਇਹ ਸ਼ਾਇਦ ਪਰਸੋਂ ਨੂੰ ਹੀ ਆ, 20 ਤਰੀਕ ਨੂੰ ਅਸੀਂ ਸਾਰੇ ਹਿੰਦੁਸਤਾਨ ਦੇ ਐਮਪੀਆਂ ਦੇ ਅੱਗੇ dallewal ਸਾਹਿਬ ਨੂੰ ਬਚਾਉਣ ਦੀ ਖਾਤਰ ਤੇ ਨੇਕ ਨਵੇਂ ਅਖਾੜੇ ਨੂੰ ਰੱਦ ਕਰਾਉਣ ਦੀ ਖਾਤਰ, ਬਾਕੀ ਜਿਹੜੀਆਂ ਦਿੱਲੀ ਮੋਰਚੇ ਦੇ ਰਹਿੰਦੀਆਂ ਮੰਗਾਂ ਨੇ ਉਹਨਾਂ ਤੇ ਆਲ ਇੰਡੀਆ ਦਾ ਐਕਸ਼ਨ ਦੇ ਰਹੇ ਆ। ਤੇ 26 ਜਨਵਰੀ ਨੂੰ ਅਸੀਂ ਟਰੈਕਟਰ ਮਾਰਚ ਦਾ ਪ੍ਰੋਗਰਾਮ ਪਹਿਲਾਂ ਹੀ ਲਿਖਿਆ ਹੋਇਆ, ਉਹ ਸਾਡਾ ਐਲਾਨ ਹੈ, ਉਹ ਅਸੀਂ ਕਰਾਂਗੇ।
Rajewal ਸਾਹਿਬ, ਏਕਤਾ ਮਤੇ ਦੀ ਗੱਲ ਕਰੀਏ ਤਾਂ ਏਕਤਾ ਦੀ ਗੱਲ ਤਾਂ ਅੱਗੇ ਵਧ ਰਹੀ ਹੈ, ਜਿਵੇਂ ਮੀਟਿੰਗਾਂ ਅੱਗੇ 24 ਨੂੰ ਹੁੰਦੀ ਹੈ, ਕਿੱਥੇ ਤੱਕ ਸਹਿਮਤੀ ਹੁੰਦੀ ਹੈ ਤੁਹਾਡੀ ਤੇ ਉਹਨਾਂ ਦੀ। ਪਰ ਜਾਨ ਬਚਾਉਣ ਵਾਲੇ ਪਾਸੇ ਗੱਲ ਕਰੀਏ, 54 ਦਿਨ ਹੋ ਗਏ ਜੀ ਅੱਜ, ਪਾਣੀ ਵੀ ਨਹੀਂ ਪਚ ਰਿਹਾ ਉਹਨਾਂ ਨੂੰ, ਹਾਲਤ ਅਤੀ ਗੰਭੀਰ ਹੈ, ਜਿਵੇਂ ਹਰ ਕੋਈ ਕਹਿੰਦਾ ਵੀ ਸਕਿੰਟ ਸਕਿੰਟ ਸਹਾਈ ਹੈ। ਉਧਰਲੇ ਪਾਸੇ ਕਿਵੇਂ ਆਪਣਾ ਕੋਈ ਕੀ ਲੱਗਦਾ ਵੀ ਇਸ ਤਰ੍ਹਾਂ ਜਾਨ ਬਚੂ?
ਇਹ ਚਿੰਤਾ ਦਾ ਵਿਸ਼ਾ ਹੈ, ਸਾਰਾ ਡਿਸਕਸ ਕੀਤਾ ਹੈ। ਹੁਣ ਦੋਨੋਂ ਫੋਰਮ ਆਪੋ ਆਪਣੀ ਜਾ ਕੇ ਜੋ ਅੱਜ ਡਿਸਕਸ਼ਨ ਹੋਈ ਹੈ ਵਿਚਾਰ ਕਰਨਗੇ, ਫਿਰ ਉਹਦੇ ਬਾਅਦ ਅਗਲਾ ਫੈਸਲਾ।
ਲੱਗਦਾ ਟਾਈਮ ਹੈਗਾ ਜੀ?
ਅਸੀਂ ਪ੍ਰਧਾਨ ਮੰਤਰੀ ਨੂੰ ਵੀ ਚਿੱਠੀ ਲਿਖੀ ਆ। ਅਸੀਂ ਬਾਰ-ਬਾਰ ਐਜੀਟੇਸ਼ਨ ਜਿਹੜਾ 26 ਤਰੀਕ ਨੂੰ ਟਰੈਕਟਰ ਮਾਰਚ ਕਰ ਰਹੇ ਹਾਂ, 20 ਤਰੀਕ ਨੂੰ ਸਾਰੇ ਐਮਪੀਆਂ ਨੂੰ ਮੰਗ ਪੱਤਰ ਦੇ ਰਹੇ ਹਾਂ, ਉਹਨਾਂ ਦੀ ਜਾਨ ਬਚਾਉਣ ਲਈ ਅਸੀਂ ਕਰ ਰਹੇ ਹਾਂ।
ਅਗਲੀ meeting ਰੱਖੀ ਹੈ ਜੀ, ਅਗਲੀ ਫੇਰ ਵੀ ਰੱਖੀ?
ਅਸੀਂ ਇੱਕ ਚੀਜ਼ ਦੱਸਦੇ ਹਾਂ ਤੁਹਾਨੂੰ, 20 ਤਰੀਕ ਦਾ ਜਿਹੜਾ ਪ੍ਰੋਗਰਾਮ ਆ ਉਹ ਦੇਸ਼ ਦੇ ਸਾਰੇ ਮੈਂਬਰ ਪਾਰਲੀਮੈਂਟਾਂ ਤੇ ਦਬਾਅ ਬਣਾਉਣ ਲਈ ਹੈ ਕਿ ਕੇਂਦਰ ਸਰਕਾਰ ਦੇ ਗਲ ਪੈਣ ਉਹ ਕਿ dallewal ਸਾਹਿਬ ਦੀ ਜਾਨ ਬਚਾਉਣ ਲਈ ਸੰਘਰਸ਼ੀਲ ਜਥੇਬੰਦੀਆਂ ਨਾਲ ਗੱਲਬਾਤ ਸ਼ੁਰੂ ਕੀਤੀ ਜਾਵੇ। ਇਸ ਗੱਲ ਲਈ ਹੈ। ਜਿਹੜੀਆਂ ਚੀਜ਼ਾਂ ਨੇ ਦੇਖੋ ਤੁਹਾਡੇ ਸਾਹਮਣੇ ਆ ਗਈਆਂ ਕਿ ਮੋਗਾ ਮਹਾਪੰਚਾਇਤ ਦਾ ਏਕਤਾ ਰੈਜ਼ੋਲੂਸ਼ਨ ਔਰ ਖਾਸ ਕਰਕੇ ਜਿਹੜਾ ਖੇਤੀ ਖਰੜਾ ਜਿਹੜਾ ਆਇਆ, ਇਸ ਮਾਮਲੇ ਦੇ ਜਿੰਨੇ ਇੰਪੈਕਟ ਨੇ, ਜਿਸ ਹਿਸਾਬ ਨਾਲ ਇਹ ਤਿੰਨੋਂ ਕਾਨੂੰਨਾਂ ਨੂੰ ਇੱਕ ਬਣਾ ਕੇ ਉਹਨਾਂ ਨੇ ਲਿਆਂਦਾ ਔਰ ਇਹ ਜਿੱਡਾ ਵੱਡਾ ਹਮਲਾ ਆ ਇਸ ਸਾਰੀ ਸਿਚੁਏਸ਼ਨ ਦੇ ਵਿੱਚ, ਇਸ ਗੱਲ ਦੀ ਪਲੇਸਿੰਗ ਕਿੱਥੇ ਹੋਵੇ, ਇਸ ਗੱਲ ਨੂੰ ਉਹਨਾਂ ਸਾਥੀਆਂ ਨੇ ਵਿਚਾਰਨਾ, ਉਹ ਵਿਚਾਰਨਗੇ। ਉਹਨਾਂ ਦੀ ਆਈ ਗੱਲ ਅਸੀਂ ਵਿਚਾਰਨੀ। 6 ਮੈਂਬਰ ਕਮੇਟੀ ਆਪਣੀ ਰਿਪੋਰਟ ਕਰੇਗੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ 'ਚ ਤੇ 24 ਤਰੀਕ ਨੂੰ ਸਾਡੀ ਉੱਥੇ ਜਨਰਲ ਬਾਡੀ meeting ਹੈ ਦਿੱਲੀ, ਉੱਥੇ ਰਿਪੋਰਟ ਕਰਾਂਗੇ। ਉਸ ਤੋਂ ਬਾਅਦ ਚੋਂ ਇਸ ਗੱਲ ਲਈ ਯਤਨ ਜਾਰੀ ਰਹਿਣਗੇ, ਪਹਿਲਾਂ ਵੀ ਜਾਰੀ ਰੱਖੇ ਨੇ, ਸ਼ੁਰੂ ਤੋਂ ਲੈ ਕੇ ਹੁਣ ਤੱਕ ਐਫਰਟ ਲਾਇਆ, ਖੁੱਲੇ ਮਨ ਨਾਲ ਅੱਗੇ ਵੀ ਜਾਰੀ।
ਲੇਕਿਨ ਪਟਿਆਲਾ ਸਾਹਿਬ, ਮੇਨ ਮਸਲਾ ਸੀ ਸਾਰਿਆਂ ਨੂੰ ਇਕੱਠੇ ਕਰਕੇ ਅੱਗੇ ਵਧਣ ਦਾ। ਹੁਣ ਮਿਨੀਮਮ ਏਕਤਾ ਦੀ ਗੱਲ ਹੋ ਰਹੀ ਹੈ, ਮੈਕਸਿਮਮ ਏਕਤਾ ਦੀ ਗੱਲ ਹੋ ਰਹੀ ਹੈ, ਯਾਨੀ ਸਾਰੇ ਇੱਕ ਸਾਥ ਚੱਲ ਕੇ ਅੱਗੇ ਇਸ ਅੰਦੋਲਨ ਨੂੰ ਵਧਾਉਣ ਲਈ ਤਿਆਰ ਨਹੀਂ ਹੋ ਪਾ ਰਹੇ। ਇਸ ਦਾ ਕੀ ਕਾਰਨ? ਇਹ ਫੈਕਟ ਕਿੱਥੋਂ ਆ ਗਏ ਕਿ ਪਹਿਲਾਂ ਮਿਨੀਮਮ ਏਕਤਾ ਕਰ ਲੈਂਦੇ ਹਾਂ, ਫਿਰ ਮੈਕਸਿਮਮ ਹੋ
ਇਹ ਸਾਰੇ ਚਰਚਾ ਦਾ ਵਿਸ਼ਾ ਨੇ। ਅਸੀਂ ਸਾਡੇ ਕੋਲ ਵੀ, ਅਸੀਂ ਵੀ ਕੁਝ ਮੁੱਦਿਆਂ ਤੇ ਚਰਚਾ ਕਰਨੀ, ਉਹਨਾਂ ਨੇ ਵੀ ਕਰਨੀ, ਉਹਦੇ ਬਾਅਦ ਫਿਰ ਇਕੱਠੇ ਹੋਵਾਂਗੇ।
ਸਰ, ਇਹ ਮੁੱਦੇ ਦੇ ਉੱਪਰ ਚਰਚਾ 5 ਦਿਨ ਪਹਿਲਾਂ ਨਹੀਂ ਹੋਈ ਸਰ?
ਕੀ ਲੱਗਦਾ ਜੀ, ਜਿਸ ਤਰ੍ਹਾਂ ਸਿਚੁਏਸ਼ਨ ਹਲੇ ਵੀ ਚਰਚਾ ਦੀ ਲੋੜ
ਹਾਂਜੀ,
ਸਰ, ਇਹਨਾਂ ਮਾਮਲਿਆਂ ਦੇ ਉੱਪਰ ਜਦੋਂ ਪਹਿਲਾਂ ਵੀ 12 ਦੀ meeting ਮੰਗੀ ਗਈ ਸੀ, ਉਸ ਟਾਈਮ
ਜ਼ਿਆਦਾ ਲੱਗਦੀ ਹੈ?
ਨਹੀਂ, ਅਸੀਂ 20 ਤਾਰੀਖ ਨੂੰ ਅਸੀਂ ਸਾਰੇ ਦੇਸ਼ ਵਿੱਚ ਸਾਰੇ ਮੈਂਬਰ ਪਾਰਲੀਮੈਂਟਸ ਨੂੰ ਇਹੀ ਪ੍ਰੈਸ਼ਰਾਈਜ਼ ਕਰਨ ਵਾਸਤੇ ਅਸੀਂ ਥਾਂ ਥਾਂ ਧਰਨੇ ਦੇ ਰਹੇ ਹਾਂ ਸਾਰੇ ਦੇਸ਼ 'ਚ, ਰਾਜ ਸਭਾ ਦੇ ਤੇ ਲੋਕ ਸਭਾ ਦੇ, ਵੀ ਤੁਰੰਤ ਉਹ ਸਰਕਾਰ ਤੇ ਦਬਾਅ ਪਾ ਕੇ ਪਹਿਲਾਂ ਇਸ dallewal ਸਾਹਿਬ ਦੀ ਜਾਨ ਬਚਾਉਣ, ਗੱਲਬਾਤ ਸ਼ੁਰੂ ਕਰਨ।
ਚਰਚਾ ਨਹੀਂ ਹੋਈ ਸੀ।
ਇਸੇ ਲਈ ਹੋ ਰਿਹਾ, ਇੱਕ ਇੱਕ ਦਿਨ ਇਹਦੇ
ਸਰ, ਲੋਕਾਂ ਦੀ
ਪਿਛਲੀ ਜਿਹੜੀ meeting ਹੋਈ ਸੀ ਉਸ ਤੋਂ ਬਾਅਦ ਸਾਰੇ ਜੁਆਇੰਟ ਇਕੱਠੇ ਨਜ਼ਰ ਆਏ ਸੀ, ਇੱਕੋ ਮੰਚ ਤੇ ਸੀ, ਪੀਸੀਆਂ ਵੀ ਇਕੱਠੀਆਂ ਹੋਈਆਂ।
ਤੇ ਕੰਮ ਹੋ ਰਿਹਾ।
ਅੱਜ ਦੋਵਾਂ ਅਲੱਗ-ਅਲੱਗ ਦਿਖ ਰਹੇ ਨੇ।
ਅੱਜ ਜੁਆਇੰਟ ਵੀ ਨਜ਼ਰ ਨਹੀਂ ਆ ਰਹੇ, ਅੱਜ ਦੋਨੋਂ ਅੱਡ ਅੱਡ ਪ੍ਰੈਸ ਕਾਨਫਰੰਸਾਂ ਕਰ ਰਹੇ।
ਅੱਜ ਵੀ ਉਹ ਗੱਲ ਸਾਂਝੀ ਤੌਰ ਤੇ ਕੀਤੀ ਜਾ ਸਕਦੀ
ਕਾਰਨ ਕੀ ਹੈ ਇਸ ਦਾ?
ਏਕਤਾ ਤਾਂ ਇੱਥੇ ਵੀ ਨਹੀਂ ਦਿਖਣ ਨੂੰ ਮਿਲੀ
ਇਸ ਦਾ
ਨਹੀਂ, ਤੁਹਾਡਾ
ਜੀ, ਪੀਸੀ ਦੇ ਵਿੱਚ ਹੀ ਨਹੀਂ ਏਕਤਾ ਦੇਖਣ ਨੂੰ ਮਿਲੀ।
ਕਾਰਨ ਕੀ ਆ ਸਰ?
ਲੱਗਦਾ ਜੀ ਕਿਤੇ ਗੱਲ ਨਹੀਂ ਬਣੀ।
ਇੱਕ ਇੱਕ ਜਾਣਾ ਕਰੋਗੇ ਤਾਂ ਤਾਂ ਆ, ਉਹ ਨਾ ਉਹਦਾ ਪਤਾ ਲੱਗਦਾ ਨਾ ਤੁਹਾਡਾ ਪਤਾ ਲੱਗਦਾ।
ਸਰ, ਚਲੋ ਤੁਸੀਂ ਆਪਣੇ ਹਿਸਾਬ ਨਾਲ ਦੱਸ ਦਿਓ, ਪਹਿਲਾਂ ਵੀ ਤਸਵੀਰ ਸਾਹਮਣੇ ਆਈ ਸੀ
ਬਾਬਾ ਸਾਹਿਬ, ਤੁਸੀਂ ਵੀ
ਕਿਉਂਕਿ ਉਹ ਦੋਵੇਂ ਫਾਰਮ ਇਹੀ ਕਹਿ ਕੇ
ਕਿ ਸਾਂਝੇ ਸੀ,
ਗਏ ਸਾਰੇ ਕੀ ਪੁੱਛ ਰਹੇ
ਗਏ
ਅੱਜ ਸਾਂਝੇ
ਨੇ,
ਆ ਵੀ ਅਸੀਂ ਦੋਵੇਂ ਫਾਰਮ
ਨਜ਼ਰ ਨਹੀਂ ਆਏ।
ਸਾਰੇ ਸਵਾਲ ਔਰ ਅਸੀਂ meeting ਅੱਗੇ ਵੀ ਵਧਾਵਾਂਗੇ।
ਸੁਹਿਰਦ
ਸਾਡੇ ਵੱਲੋਂ ਏਕਤਾ ਦਾ ਮਤਾ
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਸੰਯੁਕਤ kisan morcha ਏਕਤਾ ਲਈ ਸਵੇਰ ਦਾ ਤਾਂ ਹੀ ਮੋਗਾ mahapanchayat 'ਚ ਵੀ ਰੈਜ਼ੋਲੂਸ਼ਨ ਕੀਤਾ ਆ, ਉਸ ਗੱਲ ਲਈ ਆਏ ਆ। ਜੇ ਕੁਝ ਚੀਜ਼ਾਂ ਅਸੀਂ ਇਹ ਫੈਸਲਾ ਕੀਤਾ ਕਿ ਵਖਰੇਵਿਆਂ ਨੂੰ ਬਾਹਰ ਨਹੀਂ ਰੱਖਾਂਗੇ, ਠੀਕ ਹੈ, ਇਸੇ ਕਰਕੇ ਹੈ ਕੁਝ ਚੀਜ਼ਾਂ ਜਿਵੇਂ ਇਹ ਪਾਲਿਸੀ ਡਰਾਫਟ ਹੈ ਜਿਹੜਾ, ਇਸ ਪਾਲਿਸੀ ਡਰਾਫਟ ਨੂੰ ਉਹਨਾਂ ਸਾਥੀਆਂ ਨੇ ਵਿਚਾਰਨਾ ਹੈ, ਠੀਕ ਹੈ, ਉਹਨਾਂ ਨੂੰ ਵਿਚਾਰਨ ਦਾ ਮੌਕਾ ਦਿੱਤਾ ਅਸੀਂ। ਕੁਝ ਉਹਨਾਂ ਦੀ ਪ੍ਰਪੋਜ਼ਲ ਜਿਹੜੀ ਆਈ ਹੈ, ਉਹ ਪ੍ਰਪੋਜ਼ਲ ਨੂੰ ਅਸੀਂ ਆਪਣੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦੇ ਜਨਰਲ ਹਾਊਸ 'ਚ ਵਿਚਾਰਨਾ। ਉਸ ਤੋਂ ਬਾਅਦ ਚੋਂ ਇਹ ਪ੍ਰੋਸੈਸ ਜਾਰੀ ਰਹੂ, ਉਨੀ ਦੇਰ ਤੱਕ ਪ੍ਰੋਗਰਾਮ ਹੋਣਗੇ। ਪ੍ਰੋਗਰਾਮ ਤਿੰਨੋਂ, ਉਹ ਆਪਣਾ ਫੋਰਮ, ਉਹ ਆਪਣਾ ਲੜ ਰਹੇ ਨੇ, ਅਸੀਂ ਆਪਣਾ ਆਲ ਇੰਡੀਆ ਪ੍ਰੋਗਰਾਮ ਕਰ ਰਹੇ ਹਾਂ। 26 ਤਰੀਕ ਨੂੰ ਵੀ ਕਰਾਂਗੇ, 20 ਨੂੰ ਵੀ ਕਰਾਂਗੇ। ਯਾਰ, ਇਹ ਗੱਲਾਂ ਨੇੜੇ ਲੱਗਣ ਦੇ ਵਿੱਚ ਮਤਲਬ ਗੜਬੜਾਂ ਖੜੀਆਂ ਕਰਨਗੀਆਂ, ਸਾਨੂੰ ਵਿਚਾਰ ਲੈਣ ਦਿਓ। 24 25 ਤੋਂ ਬਾਅਦ ਫਿਰ ਬੈਠਣਾ ਅਸੀਂ।
ਨਹੀਂ, ਇਦਾਂ ਦੇ ਕਮੈਂਟਸ ਪਲੀਜ਼ ਨਾ ਕਰੋ। ਮੈਂ ਬੜਾ ਸਪਸ਼ਟ ਹਾਂ, ਇਹ ਜਿਹੜੇ ਨੈਗੇਟਿਵ ਕਮੈਂਟਸ ਪਲੀਜ਼ ਨਾ ਕਰੋ। ਏਕਤਾ ਦੇ ਰਸਤੇ 'ਚ ਤੁਸੀਂ ਅਫਵਾਹਾਂ ਪੈਦਾ ਕਰੋਗੇ ਨਾ। ਨਾ, ਨੋ ਕਮੈਂਟਸ, ਨੋ ਕਮੈਂਟਸ, ਚਲੋ ਜੀ, ਉੱਠੋ।
ਭਾਈ ਭਾਈ ਯਾਰ, ਸੁਣ ਲਓ।
ਸੁਣ ਲਓ।
ਦਿਓ ਤੁਸੀਂ ਜਵਾਬ, ਐਡੀ ਕੀ ਗੱਲ ਹੈ? rajewal ਸਾਹਿਬ ਬੈਠੋ, ਕੀ ਗੱਲ ਹੈ ਜੀ? ਦਿਓ ਜਵਾਬ। ਐਡੀ ਕੀ ਗੱਲ ਆਪਾਂ ਨੂੰ?
ਨਹੀਂ, ਨਹੀਂ, ਨਹੀਂ।
ਨਹੀਂ, ਇਦਾਂ ਦੀ ਸ਼ਬਦਾਵਲੀ ਨਾ ਵਰਤੋ।
ਇਹ ਨਾ ਕਰੋ।
ਸਰ, ਕੋਈ ਨਹੀਂ।
ਇੱਕ ਮਿੰਟ।
ਸਰ, ਅਸੀਂ ਇਹ ਸਮਝਿਆ ਕਿ ਤੁਸੀਂ ਵੀ meeting ਵਿੱਚ ਇਹ ਕਿਹਾ ਕਿ ਜਿਹੜਾ 12 ਮੰਗਾਂ ਨੇ ਉਹਨਾਂ ਦੀ ਉਹਦੇ ਪਰ ਸਹਿਮਤੀ ਹੈ, ਪਰ ਜਿਹੜਾ ਖੇਤੀ ਨੀਤੀ ਵਾਲਾ ਖਰੜਾ ਹੈਗਾ, ਤੁਸੀਂ ਇਸ ਲਈ ਵਿਚਾਰ ਨੂੰ ਕਿਹਾ ਕਿ ਉਹਨੂੰ ਵੀ ਵਿੱਚ ਵਿਚਾਰਿਆ ਜਾਵੇ। ਇਸੇ ਮਸਲੇ ਨੂੰ ਲੈ ਕੇ ਵੀ ਉਹ ਵੀ ਵਿਚਾਰ ਰਹੇ ਨੇ, ਇਸੇ ਨੂੰ ਲੈ ਕੇ ਥੋੜ੍ਹੀ ਇਹ meeting ਅੱਗੇ ਜਾ ਰਹੀ ਹੈ ਹੁਣ।
थोड़ा थोड़ा हिंदी वाला साथी जो कोई हिंदी है तो हमारा साथी जवाब देगा। ये केरला से है, इसको पिछली बार भी छोड़ दिया था।
ਹਿੰਦੀ ਕਰ ਲੈਂਦੇ ਆ, ਕਿਤੇ ਕਰ ਦੋ ਕਿ ਹੁਣ ਖਰੜਾ ਵਿੱਚ
ਨਹੀਂ, ਇੱਕ ਹੀ ਨਹੀਂ, ਉਹ ਵੀ ਉਹ ਵਿਚਾਰਨਗੇ ਜੋ ਸਾਨੂੰ ਉਹਨਾਂ ਨੇ ਕਿਹਾ, ਅਸੀਂ ਵੀ ਵਿਚਾਰਾਂਗੇ।
ਇਹ ਮੀਟਿੰਗਾਂ ਸਿਰਫ ਬਿਆਨਬਾਜ਼ੀ ਰੋਕਣ ਤੱਕ ਹੀ ਸੀਮਤ ਨੇ ਜਾਂ ਵਧੋਗੇ ਅੱਗੇ ਪਾਸੇ?
देखो,
ਅੱਗੇ ਵਧਾਂਗੇ,
एक मिनट, एक मिनट, इसको बोल, के भी ने बोलना, एक मिनट।
एक साथियों,
आज की जो meeting हुई है, कैसी हुई है, तो बात कहाँ पर फंसी हुई है क्या?
हाँ जी।
हमारा तरफ से हमारा तरफ से आपने अभी जो सोच विचार रखा कि पहले पीछे meeting का बाद थोड़ा एकता का दिखाए थे, आज का meeting का बाद एकता नहीं दिख रहे, ऐसे आपने बोला।
फंसा हुआ है बीच में?
ये हमारा और उनका पोजीशन नहीं है। हमारा आज का meeting बहुत सौहार्दपूर्ण हुआ, बहुत लंबी बात हुआ है, गहराई पे बात हुआ है और उसमें बहुत साफ रूप में कुछ बात निकल कर आए। वो ये था कि हमारा मोगा जो रेसोल्यूशन था, वो रेसोल्यूशन में पहले बात हमने ये रखा था कि ये जो मार्केट पॉलिसी का जो ड्राफ्ट है, वापस करना चाहिए।
और उन्होंने उसमें अभी विचार रखेंगे, ऐसा फैसला उन्होंने समय मांगा, हमने समय दिया, क्योंकि हमने सोचता हूँ एमएसपी का जो मुद्दे बहुत महत्वपूर्ण मुद्दे हैं, लेकिन अभी बड़ा हमला एमएसपी को भी पूरा खत्म करने का तरह ये मार्केट पॉलिसी आया है। मार्केट पॉलिसी आने से एपीएमसी पूरा खत्म होगा और वहां निजी मार्केट आएगा। 7000 से ज्यादा मार्केट हमारे देश में है, वो सारे मार्केट कॉर्पोरेट का पास चला जाएगा, वह एमएसपी नहीं होगा। तो हमने सोचता है, फिर भी हमने विनती किया उनसे, आप इसको जल्दी, जितना जल्दी हो सकता उतना जल्दी विचार रखिए, हमने बताया है। दूसरा, कोऑर्डिनेशन कमेटी का भी हमने पीछे बार भी रखा, इस बार भी उन्होंने उसको फैसला हुआ नहीं था उनका, विचार करेंगे बोला, हम एग्री किया, क्योंकि उन्होंने मांग रहे समय विचार करने के लिए देना पड़ेगा, इसलिए वो भी, लेकिन वो डिस्कस करने के लिए तैयार है, विचार करने के लिए तैयार है।
Rajewal साहब,
तीसरा, एक मिनट, ये बाकी लोग भी हिंदी देखेंगे ना, पंजाबी नहीं देखेंगे बाकी, इसलिए ये तो जा रहे, इसलिए बोल रहा हूँ, प्लीज। और तीसरा बात है, हमने उनसे 20 तारीख को जो बात बोला, जो आपने बताया, इसी का कारण है। Dallewal जी का हालत बहुत खराब है, इसलिए सबसे ज्यादा प्रेशर और दबाव एमपीओ को सामने सारे देश पे करने के लिए हम फैसला कर चुका है। आपको कल पीछे दिवस का हमारा प्रेस रिलीज में वो बताया। तो वो जो बात है वो हमने किया है, चीफ मिनिस्टर को मिलेंगे हम लोग, और ये जो पॉलिसी ड्राफ्ट है उसको वापस करने के लिए।
सर, वो SKM मिलेगा तो वो साथ में मिलेंगे, साथ में सहमति होगी फिर वाले में।
सुनिए सुनिए सुनिए, विधानसभा में ये बात करने के लिए हमने बात किया है, तो उन्होंने कोऑर्डिनेशन करने के लिए फैसला अभी करना का स्थिति में नहीं था, और हमारे लिए भी उन्होंने कुछ बात यहाँ रखा है कि मैक्सिमम एकता का बात रखा, लेकिन उन्होंने मैक्सिमम एकता के लिए जो ड्राफ्ट पॉलिसी जो है उसको वापस करने का बात बोलने का अभी परिस्थिति नहीं है, उसको विचार करना पड़ेगा। तो उसी लिए हमने अभी ये फैसला किया है, 20 तारीख का प्रोग्राम हम उनसे बोला है आप हमें समर्थन में आ सकते। 26 का प्रोग्राम ऑलरेडी बहुत बातचीत हो गया है, उसी दिन हम दोनों में एक ही तरफ बात रखा है और उसमें तालमेल करने का बात उन लोग करना है, हमारे लिए कोई दिक्कत नहीं है, हम इसके लिए हमेशा हम तैयार है उनका साथ तालमेल करके 26 तारीख का प्रोग्राम करने के लिए।
लेकिन वो दोनों फोरम ये कह गए हैं कि हम दोनों एकता के लिए सुहृद हैं, लेकिन तीसरा फोरम अभी सोचेगा क्या करना है। हमने एकता के लिए दरवाजे खुले छोड़े, वो आप पे छोड़ गए सारी बात।
नहीं, तीसरा नहीं, तीसरा नहीं, तीसरा नहीं है। हम एक 6 मेंबर कमेटी SKM ने बनाया है, SKM का जनरल बॉडी ने बना के रखा। चंडीगढ़ में जो meeting हुआ, वो हमारा शुभकरण सिंह का मौत हुआ, उस समय पे हमने ये 6 मेंबर कमेटी बनाया था। उसका बाद निरंतर हमने कोशिश किया है, हमारे पास सभी लेटर जो दिया, डिस्कशन किया, सब कुछ है। और अभी ही उन्होंने अभी हमारा साथ meeting करने के लिए जो अभी पीछे पटियाला में जो meeting हुआ वो पहले बार आया था।
अगली meeting फिक्स कर ली आपने सर? उगराहां साहब, अगली meeting फिक्स की है ਕੋਈ ਅਗਲੀ meeting ਕਦੋਂ ਹੋਣੀ ਹੈ ਉਹਨਾਂ ਦੇ ਨਾਲ? ਉਹਨਾਂ ਨੇ ਕਿਹਾ ਜਲਦ
अभी 24 और 25 का हमारा meeting है, वो meeting में ये पूरा होगा।
ਜਾਣੀ ਕਿ ਹਜੇ ਬਣਿਆ ਨਹੀਂ ਨਾ ਤਾਲਮੇਲ।
rajewal ਸਾਹਿਬ, ਸਵਾਲ ਇਹ ਹੈ, ਤੁਸੀਂ ਕੋਈ ਵੀ ਜਵਾਬ ਦੇ ਦਿਓ, ਸਿਰਫ ਇੱਕ ਸਵਾਲ ਇਹ ਹੈ, ਤੁਸੀਂ ਕਿਹਾ ਕਿ 13 ਜਾਂ 12 ਮੰਗਾਂ ਜਿਹੜੀ ਉਹਨਾਂ ਦੀਆਂ, ਉਹਦੇ ਨਾਲ ਸਾਡੀ ਸਹਿਮਤੀ ਹੈ, ਪਰ ਸਾਡੀ ਜਿਹੜੀ ਇੱਕ ਅਸੀਂ ਉਹਨਾਂ ਨੂੰ ਕਿਹਾ ਐਗਰੀਕਲਚਰ ਪਾਲਿਸੀ ਨੂੰ ਲੈ ਕੇ, ਕਿਉਂਕਿ ਤੁਹਾਨੂੰ ਲੱਗਦਾ ਕਿ ਐਗਰੀਕਲਚਰ ਪਾਲਿਸੀ ਨੂੰ ਰੱਦ ਕਰਨਾ ਚਾਹੀਦਾ, ਉਹਨਾਂ ਦੇ ਐਗਰੀਕਲਚਰ ਪਾਲਿਸੀ ਨੂੰ ਲੈ ਕੇ ਕੀ ਵਿਚਾਰ ਸੀ?
ਉਹ ਬਣਾ ਲਾਂਗੇ ਤਾਂ।
ਕੀ ਉਹ ਰੱਦ ਕਰਨ ਦੇ ਹੱਕ 'ਚ ਸੀ ਜਾਂ ਨਹੀਂ ਸੀ?
ਐਗਰੀਕਲਚਰ ਪਾਲਿਸੀ ਨਹੀਂ, ਐਗਰੀਕਲਚਰ ਮਾਰਕੀਟਿੰਗ ਡਰਾਫਟ ਹੈ, ਮਾਰਕੀਟਿੰਗ ਡਰਾਫਟ ਪਾਲਿਸੀ ਹੈ।
ਪਹਿਲੀ ਗੱਲ ਤਾਂ ਇਹ, ਉਹ ਮੰਗਾਂ ਉਹਨਾਂ ਦੀਆਂ ਨਹੀਂ ਇਕੱਲਿਆਂ ਦੀਆਂ, ਸਾਡੀਆਂ ਦਿੱਲੀ ਮੋਰਚੇ ਦੀਆਂ ਰਹਿ ਰਹੀਆਂ ਮੰਗਾਂ ਨੇ, ਜਿਹਦੇ ਤੇ ਅਸੀਂ ਵੀ ਲਗਭਗ 2021 ਤੋਂ ਲੈ ਕੇ 2025 ਦੇ ਲਾਸਟ ਤੱਕ, 24 ਦੇ ਲਾਸਟ ਤੱਕ 25 ਐਕਸ਼ਨ ਕਰ ਚੁੱਕੇ ਆ ਸੰਯੁਕਤ ਮੋਰਚਾ ਵੱਲੋਂ ਆਲ ਇੰਡੀਆ ਪੱਧਰ ਤੇ।
ਠੀਕ ਹੈ ਜੀ।
ਇਸ ਕਰਕੇ ਉਹ ਮੰਗਾਂ ਸਾਡੀਆਂ ਸਾਰਿਆਂ ਨੇ ਸਾਂਝੀਆਂ ਨੇ ਕਿਸਾਨੀ ਲਹਿਰ ਦੀਆਂ। ਦੂਜੀ ਗੱਲ ਜਿਹੜੀ ਹੈ, ਮਤਲਬ ਉਹਨਾਂ ਨੇ ਕਿਸੇ, ਦੇਖੋ ਐਡੀ ਵੱਡੀ ਗੱਲ ਹੈ, ਐਡੇ ਵੱਡੀ ਮਤਲਬ ਮੂਵਮੈਂਟ ਚੱਲ ਰਹੀ ਹੈ, ਅਸੀਂ ਆਪਣੇ ਤੌਰ ਤੇ, ਉਹ ਆਪਣੇ ਤੌਰ ਤੇ ਲੜ ਰਹੇ ਨੇ। ਇਸ ਵਾਸਤੇ ਵਿਚਾਰਨ ਦਾ ਸਮਾਂ ਤਾਂ ਹਰ ਇੱਕ ਹੀ ਮੰਗਦਾ ਹੁੰਦਾ, ਕਿਉਂਕਿ ਇੱਧਰ ਤਾਂ ਪੰਜ ਪੰਜ ਸਾਡੇ ਜਾਂ ਮੇਰੇ ਖਿਆਲ ਚ ਲਗਭਗ 450 ਜਥੇਬੰਦੀ ਆਲ ਇੰਡੀਆ ਦੀ, ਤੇ ਅਸੀਂ ਉਹ 6 ਬੰਦੇ ਉਹਦੇ ਵਿੱਚ ਜਿਹੜਾ ਡਿਸੀਜਨ ਲੈ ਕੇ ਜਾਈਏ, ਕੋਈ ਵੱਡਾ ਕੋਈ ਡਿਸੀਜਨ ਲਈਏ, ਕਿਉਂਕਿ ਉਹਦੇ ਵਿੱਚ ਸਾਡੀ ਸਮਰੱਥਾ ਨਹੀਂ ਹੈ।
ਨਹੀਂ,
ਉਹਨਾਂ ਦਾ ਵੀ ਆਪਦਾ ਫਾਰਮਾਂ ਦੇ ਪਿੱਛੇ ਬੰਦੇ ਆ, ਉਹਨਾਂ ਦੇ ਵੀ ਤਿੰਨ ਤਿੰਨ ਚਾਰ ਚਾਰ ਬੰਦੇ ਆ। ਉਹਨਾਂ ਨੇ ਵੀ ਜਿਹੜੀ ਇਹ ਖੇਤੀ ਡਰਾਫਟ ਆਇਆ ਨਵਾਂ, ਉਹਨੂੰ ਕਿਹੜੀ ਥਾਂ ਦੇਣੀ ਹੈ, ਕਿੱਥੇ ਰੱਖਣਾ, ਕਿੱਥੇ ਨਹੀਂ। ਹੁਣ ਤਾਂ 12 ਮੰਗਾਂ ਦੀ ਲੜ ਰਹੇ ਨਾ ਉਹ। ਉਸ ਕਰਕੇ ਇਹ ਦਿੱਕਤਾਂ ਉਹਨਾਂ ਵਾਸਤੇ ਵੀ ਸੋਚਣੇ, ਸਾਡੇ ਵਾਸਤੇ ਵੀ ਸੋਚਣੇ। ਅਸੀਂ ਲਗਾਤਾਰ ਐਕਸ਼ਨ ਕਰ ਰਹੇ ਹਾਂ, ਐਕਸ਼ਨਾਂ ਦੇ ਵਿੱਚ ਉਹ ਵੀ ਨੇ, ਐਕਸ਼ਨਾਂ ਦੇ ਵਿੱਚ ਅਸੀਂ ਵੀ ਹਾਂ, ਐਕਸ਼ਨਾਂ 'ਚ ਤਾਂ ਕੋਈ ਦਿੱਕਤ ਨਹੀਂ ਪੈ ਰਹੀ। ਇਸ ਕਰਕੇ ਕੋਈ ਐ ਨਹੀਂ ਲਿਖਦੇ ਕੋਈ ਕਿਸਾਨ ਮੂਵਮੈਂਟ ਵੀ ਆਹ ਮੀਟਿੰਗਾਂ ਦਰਾਦਰ ਹੋ ਗਈਆਂ ਨੇ ਯਾਰ, ਐਕਸ਼ਨ ਤਾਂ ਤੁਸੀਂ ਕਰਦੇ ਨਹੀਂ। ਅਸੀਂ ਤਾਂ ਆਲਰੇਡੀ ਐਕਸ਼ਨ ਕਰ ਰਹੇ ਹਾਂ, 20 ਨੂੰ ਵੀ ਐਕਸ਼ਨ ਹੈ, 26 ਨੂੰ ਵੀ ਐਕਸ਼ਨ ਹੈ, ਉਸ ਤੋਂ ਬਾਅਦ ਹੋ ਸਕਦਾ 24 ਨੂੰ ਵੀ ਕੋਈ ਨਿਕਲ ਆਵੇ।
ਮਾਰਕੀਟ ਪਾਲਿਸੀ ਦੇ ਖਰੜੇ ਤੇ ਉਹਨਾਂ ਦੇ ਕੀ ਵਿਚਾਰ ਸੀ meeting ਦੇ ਅੰਦਰ ਜੀ?
ਬੇਨਤੀ ਸਮਝੋ, ਬੇਨਤੀ ਸਮਝੋ, ਜਿਹੜਾ ਭਾਰਤ ਸਰਕਾਰ ਨੇ
ਦੇਖੋ ਉਹਨਾਂ ਦੇ ਵਿਚਾਰ ਨਾਲ ਹੈ।
ਉਹ ਖਰੜੇ ਤੇ ਭਾਵੇਂ ਬਾਹਰ ਲੜ ਰਹੇ ਆ, ਹਜੇ ਮੰਗ ਵਿੱਚ ਪਾਉਣ ਦੇ ਵਿੱਚ, ਮੁੱਖ ਰੱਖਣ ਦੇ ਵਿੱਚ
ਐਗਰੀਕਲਚਰ ਮਾਰਕੀਟਿੰਗ ਪਾਲਿਸੀ ਦਾ ਡਰਾਫਟ ਨਵਾਂ ਭੇਜਿਆ ਹੈ, ਇਹ ਇੱਕ ਤਰ੍ਹਾਂ ਨਾਲ ਜਿਹੜੀਆਂ ਅਸੀਂ ਦਿੱਲੀ ਮੰਗਾਂ ਮਨਾ ਕੇ ਆਏ ਸੀ, ਉਹ ਸਾਰੀਆਂ ਉਹਨਾਂ ਨੇ ਉਹਦੇ ਉੱਤੇ ਦੀ ਪਾਣੀ ਫੇਰ ਕੇ ਇੱਕ ਤਰ੍ਹਾਂ ਦਾ ਇਸ ਮੋਰਚੇ ਨੂੰ ਇਦਾਂ ਇੱਕ ਦੀਵਾਰ ਖੜੀ ਕਰਤੀ ਵੀ ਤੁਸੀਂ ਲਓ, ਤੁਸੀਂ ਮੰਗਦੇ ਹੋ ਐਮਐਸਪੀ, ਅਸੀਂ ਸਾਰਾ ਕੁਝ ਤੋੜਤਾ, ਅਸੀਂ ਮੰਡੀਓ ਤੋੜਤੀ। ਤੇ ਅਸੀਂ ਉਹਨਾਂ ਨੂੰ ਕਿਹਾ ਇਹਨੂੰ ਵਿਚਾਰੋ, ਬੜਾ ਗੰਭੀਰ ਮੁੱਦਾ ਹੈ। ਇਹ ਐਮਐਸਪੀ ਵੀ ਤਾਂ ਰਹੂ ਜੇ ਇਹ ਡਰਾਫਟ ਪਾਲਿਸੀ ਜਿਹੜੀ ਹੈ ਵਿਡਰਾ ਹੋ। ਪੰਜਾਬ ਸਰਕਾਰ ਨੂੰ ਅਸੀਂ ਵੀ, ਇਹਨਾਂ ਨੇ ਵੀ, ਅਸੀਂ ਰਲ ਕੇ ਕਿਹਾ ਵੀ ਤੁਸੀਂ ਇਹਦਾ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਇਹਨੂੰ ਰੱਦ ਕਰੋ। ਉਹਨਾਂ ਨੇ ਸੈਸ਼ਨ ਨਹੀਂ ਬੁਲਾਇਆ, ਇਹਨੂੰ ਦਿੱਲੀ ਇਲੈਕਸ਼ਨ ਜ਼ਿਆਦਾ ਜ਼ਰੂਰੀ ਲੱਗਿਆ, ਇੱਕ ਚਿੱਠੀ ਲਿਖਤੀ ਰੱਦ ਕਰਨ ਦੀ। ਤੋ ਇਦਾਂ ਸਾਰੀਆਂ ਸਟੇਟਾਂ ਤੇ ਅਸੀਂ ਇਹ ਦਬਾਅ ਪਾ ਰਹੇ ਹਾਂ। ਜਿਹੜਾ 20 ਤਾਰੀਖ ਦਾ ਪ੍ਰੋਗਰਾਮ ਰੱਖਿਆ, ਚੀਫ ਮਿਨਿਸਟਰ ਨੂੰ ਮਿਲਣਾ ਹੈ, ਰਾਜ ਸਭਾ ਤੇ ਲੋਕ ਸਭਾ ਦੇ ਮੈਂਬਰ ਨੂੰ ਮਿਲਣਾ ਹੈ, ਉਹਨਾਂ ਨੂੰ ਅਸੀਂ ਇਹੀ ਕਹਿਣਾ ਹੈ ਵੀ ਤੁਰੰਤ ਪ੍ਰਧਾਨ ਮੰਤਰੀ ਦੇ ਦਬਾਅ ਪਾਓ, ਇਹਨੂੰ ਵਿਡਰਾ ਕਰੋ ਔਰ ਗੱਲਬਾਤ ਸ਼ੁਰੂ ਕਰਾ ਕੇ dallewal ਸਾਹਿਬ ਦੀ ਜਾਨ ਬਚਾਓ।
ਇੱਕ ਜਿਹੜਾ ਸਾਥੀ ਨੇ ਸਵਾਲ ਕੀਤਾ ਨਾ ਵੀ ਉਹਨਾਂ ਨੇ ਮਤਲਬ ਇਹਦੇ ਡਰਾਫਟ ਬਾਰੇ ਕੀ ਕਿਹਾ, ਡਰਾਫਟ ਨੂੰ ਐ ਨਹੀਂ ਵੀ ਉਹ ਪ੍ਰਵਾਨ ਕਰਦੇ, ਉਹਨਾਂ ਨੇ ਵੀ ਰੱਦ ਕੀਤਾ, ਕਿਉਂਕਿ 23 ਤਰੀਕ ਨੂੰ ਕਾਪੀਆਂ ਫੂਕੀਆਂ ਨੇ ਉਹਨਾਂ ਨੇ ਵੀ। ਪਰ ਉਹਨਾਂ ਨੇ ਜਿਹੜੀਆਂ 12 ਮੰਗਾਂ ਰੱਖੀਆਂ ਹੋਈਆਂ ਨੇ ਜਿਹਤੇ ਉਹ ਲਗਾਤਾਰ ਲੜ ਰਹੇ ਨੇ, ਕੋਈ ਡਰਾਫਟ ਤਾਂ 25 ਨਵੰਬਰ ਨੂੰ ਆਇਆ ਨਾ ਜੀ, ਉਹਨਾਂ ਨੇ ਤਾਂ ਬਹੁਤ ਉਹ ਉਹਨਾਂ ਦਾ ਫਰਵਰੀ ਦਾ ਚੱਲਦਾ 23 ਜਾਂ 24 ਦਾ, ਉਹ 12 ਮੰਗਾਂ ਦੇ ਵਿੱਚ ਕਿਹੜਾ ਥਾਂ ਦੇਣਾ, ਕਿਹੜੀ ਜਗ੍ਹਾ ਦੇਣੀ ਹੈ, ਕਿੰਨੀ ਮੰਗ ਹੈ, ਉਹਦੇ ਤੇ ਵਿਚਾਰ ਕਰ ਚਰਚਾ ਕਰਨੀ ਹੈ। ਮੇਰਾ ਸਵਾਲ ਦਾ ਜਵਾਬ
ਪਰ ਸਵਾਲ ਉਗਰਾਹਾਂ ਸਾਹਿਬ ਇਹ ਸੀ ਵੀ ਕੋਈ 12 ਮੰਗਾਂ ਆਪਾਂ ਕੋਈ ਇਹ ਤਾਂ ਕਰਨ ਦਿੱਤੀਆਂ ਕਿ 13ਵੀਂ ਮੰਗ ਹੋ ਨਹੀਂ ਸਕਦੀ, 13ਵੀਂ ਮੰਗ ਨਾਲ ਜੋੜ ਕੇ ਵੀ ਸੰਘਰਸ਼ ਲੜੇ ਜਾ ਸਕਦੇ ਆ, ਕੋਈ ਬੌਂਡਿੰਗ ਤਾਂ ਹੈ ਨਹੀਂ ਨਾ
ਠੀਕ ਹੈ, ਠੀਕ
ਤੇ
ਜੀ।
ਠੀਕ ਹੈ ਗੱਲ,
ਸਾਡਾ ਸਵਾਲ ਇਸ ਕਰਕੇ ਸੀ
ਉਹਨੂੰ ਕਿੱਥੇ ਰੱਖਣਾ ਇਹ ਉਹਨਾਂ ਨੇ
ਠੀਕ ਹੈ।
वो विचार
ਵਿਚਾਰ।
ਜੀ, ਇਹਦੀ ਪਲੇਸਿੰਗ ਦਾ ਕੁਐਸਚਨ ਹੈ
करेंगे बोला है।
ਨਵੀਂ ਮੰਗ ਦੇ ਤੌਰ ਤੇ ਵੀ ਆਇਆ
ਸਾਡਾ ਤੇ
ਹਾਂ
ਹੁੰਦਾ ਸ਼ਾਇਦ।
ਉਹਨਾਂ 'ਚ ਇਸ ਗੱਲ ਤੇ ਹੈਗਾ ਆ, ਉਸ ਨੂੰ ਉਹ ਵਿਚਾਰ ਕਰ ਲੈਣ।
ਹਾਂ ਹਾਂ ਹਾਂ
ਇਸੇ ਕਰਕੇ ਅਸੀਂ ਇਸ ਤੇ ਜ਼ਿਆਦਾ ਨਹੀਂ ਕਹਿ ਰਹੇ, ਉਹ ਵਿਚਾਰ ਕਰਕੇ ਆ ਜਾਣਗੇ, ਅਸੀਂ ਵੀ ਦੱਸ ਦਿਆਂਗੇ ਉਹਨਾਂ ਨੂੰ।
ਹਾਂ, ਵਿਚਾਰ ਕਰਨ ਵਾਲਾ ਉਹਨਾਂ। ਬਸ ਸਾਥੀਓ ਛੁੱਟੀ ਹੈ,
मतलब खास तौर पे ये कह
अरे।
ਓਕੇ ਜੀ।
सकते भी।